ਸਤਿ ਸ੍ਰੀ ਅਕਾਲ ਦੋਸਤੋ, ਕਿੱਦਾਂ ਤੁਹਾਡਾ ਹਾਲ ਚਾਲ, ਠੀਕ ਹੋ? ਤੁਹਾਨੂੰ ਮੈਂ ਇੱਕ ਪ੍ਰੋਜੈਕਟ ਅੱਜ ਸ਼ੋਅ ਕਰਦਾ ਜਿਹੜਾ ਟਿੰਬਰ ਫਰੇਮ ਹਾਊਸ ਆ, ਦਸ ਬੈੱਡਰੂਮ ਆ, ਤੇ ਨਾਲੇ ਮੈਂ ਤੁਹਾਨੂੰ ਉੱਥੇ ਅੰਦਰ ਦੀ ਵੀਡੀਓ ਦਿਖਾਉਂਦਾ। ਤੁਹਾਨੂੰ ਕਿਹੋ ਜਿਹਾ ਲੱਗਿਆ ਤੁਸੀਂ ਜ਼ਰੂਰ ਦੱਸਣਾ। ਔਰ ਜੇ ਕਿਸੇ ਨੇ ਇਹੋ ਜਿਹਾ ਕੰਮ ਕਰਾਉਣਾ ਹੋਵੇ, ਟਿੰਬਰ ਫਰੇਮ ਹਾਊਸ ਕੋਈ ਬਣਵਾਉਣਾ ਹੋਵੇ, ਤਾਂ ਬੈਕ ਗਾਰਡਨ ਦੇ ਵਿੱਚ ਹੋਵੇ ਜਾਂ ਮੇਨ ਹਾਊਸ ਹੋਵੇ, ਤਾਂ ਸਾਨੂੰ ਜ਼ਰੂਰ ਕੰਟੈਕਟ ਕਰਨਾ। ਤੁਸੀਂ ਦੇਖੋਗੇ ਤੁਹਾਨੂੰ ਪਤਾ ਲੱਗ ਜੂਗਾ। ਤੇ ਮੈਂ ਹੁਣ ਤੁਹਾਨੂੰ ਅੰਦਰ ਲੈ ਕੇ ਜਾਂਦਾ, ਦਿਖਾਉਂਦਾ ਤੁਹਾਨੂੰ ਕਿਹੋ ਜਿਹਾ ਪ੍ਰੋਜੈਕਟ ਆ, ਤੇ ਤੁਸੀਂ ਆਈਡੀਆ ਲਾ ਸਕਦੇ ਹੋ।
ਤੁਸੀਂ ਜਿਹੜਾ ਦੇਖ ਰਹੇ ਆ, ਇਹ ਸਾਰੇ ਟਿੰਬਰ ਆਪਾਂ ਸੀ ਟਵੰਟੀ ਫੋਰ ਯੂਜ਼ ਕੀਤੀ ਆ, ਟਰੀਟਡ ਟਿੰਬਰ। ਜਿਹੜੇ ਵੀਰੇ ਕੰਮ ਕਰਦੇ ਆ ਉਹਨਾਂ ਨੂੰ ਤਾਂ ਪਤਾ ਹੀ ਹੈ, ਜਿੰਨਾ ਵੀ ਪਾਰਟੀਸ਼ਨ ਕਰਿਆ ਸਾਰਾ ਆਪਾਂ ਇਸੇ ਸੇਮ ਗ੍ਰੇਡ ਟਿੰਬਰ ਦਾ ਕਰਿਆ। ਅਤੇ ਬਾਕੀ ਤੁਸੀਂ ਦੇਖੋ ਅਤੇ ਸਟੱਡ ਵਰਕ, ਜੇ ਕਿਤੇ ਕੋਈ ਗਲਤੀ ਹੋਵੇ ਤਾਂ ਦੱਸ ਦੇਣਾ।
ਦੇਖੋ ਜੀ, ਇੰਗਲੈਂਡ ਦੇ ਵਿੱਚ timber frame house, timber work inside.
ਕਾਫੀ ਵੱਡਾ area ਅਤੇ ਟਾਈਮ ਲੱਗਿਆ ਪਰ ਕੰਮ ਬਹੁਤ ਰੂਹ ਨਾਲ ਕਰਿਆ, ਤੁਹਾਨੂੰ ਨਜ਼ਰ ਆਵੇਗਾ। ਬਾਕੀ ਤੁਸੀਂ ਚੈੱਕ ਕਰ ਲੈਣਾ। ਦੇਖੋ, ਇੱਕ ਹਰ ਇੱਕ ਰੂਮ ਦੇ ਨਾਲ ਅਟੈਚ ਬਾਥਰੂਮ ਆ ਅਤੇ ਦਸ ਬੈੱਡਰੂਮ ਆ ਅਤੇ ਦਸੇ ਬਾਥਰੂਮਾਂ ਨਾਲ, ਰੂਮ ਦੇ ਨਾਲ ਹਰ ਇੱਕ ਦੇ ਨਾਲ ਅਟੈਚ ਕਰਿਆ, ਸੌਖਾ ਰਹਿੰਦਾ ਬੰਦੇ ਨੂੰ। ਬਾਕੀ ਤੁਸੀਂ ਉੱਦਾਂ ਪਲੰਬਿੰਗ ਸਟਾਰਟ ਕਰੀ ਆ। ਆ ਬਾਹਰ ਦਾ ਆ, ਬਾਹਰ ਵੀ ਚੱਲ ਰਿਹਾ ਕੰਮ, ਇਹ ਵੀ ਬਸ ਜਲਦੀ ਥੋੜ੍ਹੇ ਚਿਰ ਦੇ ਵਿੱਚ ਕੰਪਲੀਟ ਕਰ ਦੇਣਾ। ਫਿਰ ਤੁਹਾਨੂੰ ਅਸੀਂ ਅਗਲੀ ਵੀਡੀਓ ਜਿਹੜੀ ਬਣਾਵਾਂਗੇ ਨਾ, ਉਹ ਪੂਰੇ ਫਿਨਿਸ਼ ਕਰੇ ਕੰਮ ਦੀ, ਉਹਦੀ ਫਿਨਿਸ਼ਿੰਗ ਦੀ ਦਿਖਾਵਾਂਗੇ ਕੰਪਲੀਟ ਹੋਇਆ ਹੋਇਆ। ਅਤੇ ਹੁਣ ਕੁਛ ਦੇਖਣ ਨੂੰ ਹੋਰ ਲੱਗਦਾ, ਜਦੋਂ ਚੀਜ਼ ਬਣ ਜਾਂਦੀ ਆ ਫਿਰ ਚਲੋ ਦੇਖਣ ਨੂੰ ਫਿਰ ਉਹਦਾ ਸਹੀ ਵੀ ਲੁੱਕ ਸਹੀ ਨਿਕਲਦੀ ਆ। ਹੁਣ ਤਾਂ ਸਿਰਫ ਸਾਰਾ ਤੁਸੀਂ ਸਟਰਕਚਰ ਹੀ ਦੇਖ ਸਕਦੇ ਆ, ਜਿੰਨਾ ਵੀ ਵੈਲਡ ਕਰਿਆ, ਪੂਰਾ ਸ਼ੈਲ ਵੈਲਡ ਕਰਿਆ ਅਤੇ ਅੰਦਰੋਂ ਅਤੇ ਬਾਹਰੋਂ ਕੰਪਲੀਟ ਕਰ ਦੇਣਾ ਬਸ ਥੋੜ੍ਹੇ ਟਾਈਮ ਦੇ ਵਿੱਚ, ਵੈਦਰ ਚੰਗਾ ਰਹੇ। ਬਾਕੀ ਇੰਸੂਲੇਸ਼ਨ ਫਿਲਿੰਗ ਸਟਾਰਟ ਕਰ ਦੇਣੀ ਹੈ ਇੱਕ ਦੋ ਦਿਨ ਦੇ ਵਿੱਚ ਵਿੱਚ, ਅਤੇ ਉਹਦੇ ਬਾਅਦ ਪਲਾਸਟਰ ਬੋਰਡਿੰਗ। ਬਾਕੀ ਤਾਂ ਜੋ ਵੀ ਹੈ ਨਿਕਲਦਾ ਚੱਲੀ ਜਾਣਾ।
ਪਲੰਬਿੰਗ ਦਾ ਥੋੜ੍ਹਾ ਸਟਾਰਟ ਕਰਿਆ ਤੇ ਉਹ ਵੀ ਕੰਪਲੀਟ ਹੋ ਜੂਗਾ, ਫਿਰ ਬੋਰਡ ਪਾ ਕੇ ਕੰਮਕਾਰ ਦੂਸਰੇ ਚੱਲਦੇ ਹੋ ਜੂਗੇ। ਦੂਰੋਂ ਇਸ ਤਰ੍ਹਾਂ ਲੱਗਦਾ ਇੱਕ ਸ਼ਿਪ ਦੀ ਤਰ੍ਹਾਂ। ਆਹ ਸਾਰਾ ਕੰਮ ਸਟਾਰਟ ਆ ਹੁਣ।
ਓਕੇ ਜੀ, ਹੁਣ ਦਿਓ ਆਗਿਆ, ਫਿਰ ਮਿਲਦੇ ਹਾਂ ਕਿਸੇ ਦਿਨ ਅਗਲੀ ਕਿਸੇ ਜੌਬ ਦੇ ਨਾਲ। ਸਤਿ ਸ੍ਰੀ ਅਕਾਲ ਜੀ।